ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕਿ ਇਸ ਵਾਰੀ ਭਾਰਤ ਸਰਕਾਰ ਨੇ ਜਾਂ FCI ਨੇ ਜਿਸ ਤਰ੍ਹਾਂ ਦਾ ਕਣਕ ਨੂੰ ਖਰੀਦਣ ਦੇ ਮਾਮਲੇ ਦੇ ਉੱਤੇ ਸ਼ਕਤੀ ਦੇ ਨਾਲ ਸਪੈਸੀਫਿਕੇਸ਼ਨਾਂ ਨੂੰ ਲਾਗੂ ਕਰਨ ਦੀ ਗੱਲ ਕਹੀ ਹੈ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਕਿ ਦੇਸ਼ ਦਾ ਕਿਸਾਨ ਰੁਲ ਜਾਏਗਾ ਕਿਉਂਕਿ ਆਇਦਨ ਮੌਸਮ ਖਰਾਬ ਹੋ ਰਿਹਾ ਹੈ بارش ਰੋਜ਼ ਪੈਂਦਾ ਹੈ ਔਰ ਜਦੋਂ ਮੀਂਹ ਰੋਜ਼ ਪੈਂਦਾ ਕਿਤੇ ਨਾ ਕਿਤੇ ਗੜੇ ਪੈਂਦੇ ਨੇ ਔਰ ਉਹਨਾਂ ਗੜਿਆਂ ਦੇ ਨਾਲ ਜਦੋਂ ਕਿਸਾਨ ਦੀ ਫਸਲ ਦਾ ਨੁਕਸਾਨ ਹੁੰਦਾ ਹੈ ਉਦੋਂ ਫਿਰ ਕਿਸਾਨ ਦੀ ਮਜਬੂਰੀ ਬਣਦੀ ਹੈ ਕਿਉਂਕਿ ਜਿਹੜੀ 6 ਮਹੀਨਿਆਂ ਦੀ ਮਿਹਨਤ ਨਾਲ ਪੈਦਾ ਕੀਤੀ ਹੋਈ ਫਸਲ ਨੂੰ ਅਗਰ ਇੱਕ ਘੰਟਾ ਲੇਟ ਹੋਣ ਨਾਲ ਗੜਿਆਂ ਦੀ ਮਾਰ ਚ ਪੈ ਜਾਏ ਔਰ ਖੇਤਾਂ ਦੇ ਖੇਤ ਤਬਾਹ ਹੋ ਜਾਣ ਉਹ ਕਿਸੇ ਵੀ ਕਿਸਾਨ ਦੇ ਝੱਲਣ ਤੋਂ ਬਾਹਰ ਦੀਆਂ ਗੱਲਾਂ ਨੇ ਉਹ ਕਿਸਾਨ برداشت ਨਹੀਂ ਕਰ ਸਕਦਾ ਅਗਰ ਸਰਕਾਰ ਇਹ ਅਜਿਹੇ ਹਾਲਾਤਾਂ ਨਾਲ ਡਿਬਟਣ ਦੇ ਲਈ ਦੇਸ਼ ਦੇ ਕਿਸਾਨ ਦੀ ਜਿਹੜੀ ਲਗਾਤਾਰ ਅਸੀਂ ਦੁਹਾਈ ਪਿੱਟ ਰਹੇ ਆ ਕਿ ਫਸਲੀ ਬੀਮਾ ਯੋਜਨਾ ਰਹਿਮਾਨਦਗਨਾ ਇੱਕਾਈ ਨੂੰ ਏਕੜ ਮੰਨ ਕੇ ਉਹ ਬੀਮਾ ਕੀਤਾ ਜਾਏ ਉਹ ਕਦੇ ਕੋਈ ਸਰਕਾਰਾਂ ਸਾਡੀ ਬਾਹ ਨੀ ਫੜਦੀਆਂ ਨਾ ਤਾਂ ਸਭੀ ਫਸਲ ਦਾ ਠੀਕ ਢੰਗ ਨਾਲ ਬੀਮਾ ਕਰਨ ਦੇ ਲਈ ਤਿਆਰ ਹੁੰਦੀਆਂ ਨੇ ਤੇ ਦੂਸਰੀ ਗੱਲ ਫਿਰ ਉਹਨੂੰ ਆਪਦੇ ਨਸੀਬ ਤੇ ਹੀ ਛੱਡ ਦੇਣਾ ਕਿ ਤੁਸੀਂ ਆਪ ਦੀ ਨਿਮੇੜੋ ਲੇਕਿਨ ਅਸੀਂ ਤੁਹਾਡੀ ਫਸਲ ਪੂਰੀ ਸੁੱਕੀ ਤੋਂ ਬਗਾਰ ਨਹੀਂ ਖਰੀਦਾਂਗੇ ਇਹ ਬਰਦਾਸ਼ਤ ਨਹੀਂ ਹੋਏਗਾ ਇਹ ੱੱਕੇਸ਼ਾਇਆ ਕਿਸਾਨਾਂ ਦੇ ਨਾਲ ਆ ਇੱਕ ਨਵੀਂ ਅਕੀ ਕਰਤੀ ਗੱਲ ਇਹਨਾਂ ਨੇ ਕਿ ਭਈ ਜੇਕਰ 12 ਤੋਂ ਲੈ ਕੇ 12 ਨਵੀਂ ਤੱਕ ਤੁਹਾਡੀ ਫਸਲ ਆਉਂਦੀ ਹੈ ਤਾਂ ਅਸੀਂ ਖਰੀਦਾਂਗੇ 12 ਤੋਂ 14 ਤੱਕ ਆਉਂਦੀ ਹੈ ਤਾਂ 2 ਰੁਪਏ ਪਰ ਕੰਟਲ ਮਗਰ ਕੱਟ ਲਾਵਾਂਗੇ ਤਾਂ ਜੇ 14 ਤੋਂ ਉੱਪਰ ਟੱਪਦੀ ਹੈ ਇਹਦਾ ਮਤਲਬ ਰਿਜੈਕਟ ਕਰ ਦਾਂਗੇ ਖਰੀਦਾਂਗੇ ਨਹੀਂ ਇਹਦਾ ਮਤਲਬ ਇਹ ਨਿਕਲਦਾ ਪਿਛਲੀ ਵਾਰੀ ਵੀ ਸਗਣਾ ਹੋਇਆ ਸੀ ਕਿ ਇੱਕ ਤਰੀਕੇ ਦੇ ਨਾਲ 2 ਰੁਪਏ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲਿਆ ਗਿਆ ਜਿਹਦੇ ਅਸੀਂ ਸਭ ਸ਼ਬਦਾਂ ਨਾਲ ਨਿਖੇਦੀ ਕਰਦੇ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਦੇ ਆਂ ਕਿ ਅਗਰ ਅਗਰ ਅਝਾ ਕਰੇਗੀ ਤਾਂ ਫਿਰ ਕਿਸਾਨਾਂ ਨੂੰ ਮਜਬੂਰਨ ਸਰਕਾਰਾਂ ਤੇ ਆਉਣਾ ਪਏਗਾ ਉਹਦਾ ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ ਅਸੀਂ ਜੱਠੇ ਬੰਦੀਆਂ ਵਾਲੇ ਲੋਕਾਂ ਜਿਹੜੇ ਸਾਡਾ ਉਹ ਪਰਿਵਾਰ ਆ ਕਿਸਾਨ ਜਮਾਤ ਸਾਡੀ ਰੁਲਦੀ ਛੱਡੀ ਨਹੀਂ ਜਾ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀ ਇਹ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਬਚਾਰੇ ਡੀਕ ਰਹੇ ਨੇ ਹੁੰਦੀ ਨਹੀਂ ਕੀ ਹੈ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਤੇ ਚੁੱਪਚੀ ਪੀਤੇ ਬੈਠੇ ਅੱਖਾਂ ਵਿੱਚ ਕੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਉੱਤੇ ਸਖਤੀ ਨਾਲ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੌਸਮ ਜਦੋਂ ਬਰਸਾਤਾਂ ਦਾ ਮੌਸਮ ਬਣ ਜਾਂਦਾ ਮੀਂਹ ਪੈਣ ਲੱਗ ਜਾਂਦਾ ਉਸ ਵੇਲੇ ਮੌਸਮ ਦੇ ਵਿੱਚ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਜਦੋਂ ਨਮੀ ਵੱਧਦੀ ਹੈ ਤਾਂ ਫਿਰ ਕਣਕ ਦੇ ਵਿੱਚੋਂ ਨਮੀ ਕਿਵੇਂ ਘਟੇਗੀ ਸੋ ਇਹ ਆਦਮੀ ਸਪੈਸੀਫਿਕੇਸ਼ਨਾਂ ਦੇ ਬਿਠਲੇ ਦੇਣੀ ਬਣਦੀ ਆ ਕੇਂਦਰ ਸਰਕਾਰ ਇਸ ਗੱਲ ਤੋਂ ਪਿੱਛੇ ਹਟੇ ਆਏ ਦਿਨ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਵੱਡੀ ਪੱਧਰ ਦੇ ਉੱਤੇ ਕਿਸਾਨ ਮਾਰੇ ਦੀ ਜਾ ਰਹੇ ਨੇ ਅਗਲੀ ਗੱਲ ਮੈਂ ਵੀ ਕਹਿਣੀ ਚਾਹਣਾ ਹੈ ਕਿ ਦੇਖੋ ਜੇਕਰ ਵਪਾਰੀ ਲੋਕ ਸਾਡੀ ਫਸਲ ਨੂੰ ਖਰੀਦਣ ਦੇ ਮਾਮਲੇ ਦੇ ਵਿੱਚ 60-60 ਰੁਪਏ ਵੱਧ ਦੇ ਸਕਦੇ ਨੇ ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਨੂੰ ਖਰੀਦੀ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਦੀ ਜ਼ਿੰਮੇਵਾਰੀ ਚੱਕਦੀ ਅਸੀਂ ਬਾਰ-ਬਾਰ ਪੰਜਾਬ ਗਵਰਨਮੈਂਟ ਨੂੰ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਜੇਕਰ ਕੇਂਦਰ ਸਾਡਾ ਲਹੂ ਪੀਂਦਾ ਹੈ ਕੇਂਦਰ ਸਾਡੇ ਕਿਸਾਨ ਨੂੰ ਤੰਗ ਪਰੇਸ਼ਾਨ ਜਾਣਬੁੱਝ ਕੇ ਕਰਦਾ ਹੈ ਤਾਂ ਪੰਜਾਬ ਗਵਰਨਮੈਂਟ ਖਰੀਦੇ ਸਾਡੀ ਫਸਲ ਨੂੰ ਇਸ ਸੇ ਫਸਲ ਨੂੰ ਅਗਰ ਪੰਜਾਬ ਗਵਰਨਮੈਂਟ ਖਰੀਦੇ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੇਕਰ ਅਡਾਨੀਆਂ ਦੀ ਕੰਰਗਜਾ ਸਕਦੀ ਹੈ ਹੋਰ ਵਪਾਰੀਆਂ ਦੀ ਕੰਰਗਜਾ ਸਕਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕੰਰਗਜਾ ਸਕਦੀ ਔਰ ਪੰਜਾਬ ਸਰਕਾਰ ਇਹ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ ਸਾਡੇ ਕਿਸਾਨਾਂ ਨੂੰ ਰੁੱਲਦੇ ਛੱਡਣਾ ਮੈਂ ਸਮਝਦਾ ਜਿੱਦੀ ਕੇਂਦਰ ਦੀ ਜਿੱਥੇ ਤੱਕੇ ਚਾਈ ਆ ਉੱਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ ਆ ਜਿਹੜਾ ਕੱਟ ਲੌਂਦੀਆਂ ਗੱਲਾਂ ਆ ਰਹੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਸਰਕਾਰ ਤਾਇਆਪ ਕਰੇ ਕੇਂਦਰ ਦੇ ਨਾਲ ਔਰ ਇਹ ਜਿਹੜੀ ਰਿਲੈਕਸੇਸ਼ਨ ਦਵਾਵੇ ਉਹਦੇ ਵਿੱਚ ਕਿਉਂਕਿ ਮੌਸਮ ਦੇ ਵਿੱਚ ਸੱਲ ਹੈ ਨਹੀਂ ਤਾਂ ਮਜਬੂਰੀ ਹੈ ਕਿ ਫਿਰ ਕਿਸਾਨਾਂ ਨੂੰ ਸਰਕਾਰ ਤੇ ਆਉਣਾ ਪਏਗਾ ਆਪਣੀ ਫਸਲ ਵੇਚਣ ਦੇ ਲਈ ਔਰ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਭਾਵੇਂ ਅਸੀਂ ਜਿੰਨਾ ਮਰਜ਼ੀ ਫਸੇ ਹੋਈਏ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਖੜਨਾ ਪਏਗਾ ਫਿਰ ਬਾਅਦ ਵਿੱਚ ਪੰਜਾਬ government ਇਹ ਨਾ ਕਹੇ ਕਿ ਜੀ ਅਸੀਂ ਤਾਂ ਕਿਸਾਨਾਂ ਦੀ ਫਸਲ ਜਦੋਂ ਕੇਂਦਰ ਚੱਕਦੀ ਹੈ ਤੇ ਅਸੀਂ ਕੀ ਕਰੀਏ ਇਹ ਤੇ ਬਰਦਾਸ਼ਤ ਤੋਂ ਬਾਹਰ ਹੋਣੀਆਂ ਗੱਲਾਂ ਕਿਸਾਨ ਨੂੰ ਰੁੱਲਦਾ ਨਹੀਂ ਛੱਡਿਆ ਜਾ ਸਕਦਾ ਸਰਕਾਰ ਨੂੰ ਮੁਰਦ ਦਬਾਰਾ ਅਸੀਂ ਪੰਜਾਬ ਸਰਕਾਰ ਨੂੰ ਇੱਕ ਇਹ ਵਾਰਨਿੰਗ ਦਿੰਨੇ ਆ ਕਿ ਜੇਕਰ ਕਿਸਾਨਾਂ ਦੀ ਤੁਰੰਤ ਕਣਕ ਦੀ ਭਰਾਈ ਦਾ ਕੰਮ ਸ਼ੁਰੂ ਨਾ ਹੋਇਆ ਤੁਰੰਤ ਉਹਨਾਂ ਨੂੰ ਉਤੋਂ ਲਿਫਟਿੰਗ ਨਾ ਹੋਈ ਨਵਾਂ ਅਨਾਜ ਉੱਤੇ ਆਉਣ ਦਾ ਪ੍ਰਬੰਧ ਨਾ ਹੋਇਆ ਤਾਂ ਫਿਰ ਇਹ ਬਹੁਤੀ ਦੇਰ ਚੁੱਪ ਕਰਕੇ ਹੱਥ ਜੱੜ ਕੇ ਨਹੀਂ ਬੈਠਾ ਜਾਣਾ ਲੋਕ ਅੰਦੋਲਨ ਦੇ ਰਾਹ ਤੇ ਤੁਰਨਗੇ ਅਇਦਨ ਤੁਸੀਂ ਦੇਖ ਰਹੇ ਹੋ ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਸੈਂਕੜੇ ਏਕੜ ਜਿਹੜੀ ਗੜਿਆਂ ਨਾਲ ਇੱਕ ਪਾਸੇ ਤਾਂ ਮਰ ਰਹੀ ਹੈ ਤੇ ਜਿਹੜਾ ਇਲਾਕਾ ਖੁਸ਼ਕ ਹੈ ਉਹਨਾਂ ਇਲਾਕਿਆਂ ਦੇ ਵਿੱਚ ਅਗਲਾ ਕਿ ਫਸਲਾਂ ਸੜ ਰਹੀਆਂ ਨੇ ਤੁਹਾਨੂੰ ਇਹ ਇਸ ਕੰ ਦਾ ਉਹਦੇ ਕਿਸ ਦੇਸ਼ ਦੇ ਕਿਸਾਨ ਦਾ ਆਊਟ ਆਫ ਸਟੇਟ ਦੇ ਕਿਸਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਸਭ ਰੱਬ ਦੇ ਰਹਿਮ ਕਰਮ ਦੇ ਉੱਤੇ ਦਾ ਇੱਕ ਦੂਜੇ ਵੱਲ ਵੇਖ ਕੇ ਕਿਸਾਨ ਨੂੰ ਜੜੇ ਜਾ ਰਿਹਾ ਇਹ ਬਰਦਾਸ਼ਤ ਨਹੀਂ ਹੋਏਗਾ ਇਹਦਾ ਮੁਕਾਬਲਾ ਇਹਦਾ ਸਾਹਮਣਾ ਕਰਨ ਲਈ ਫਿਰ ਸਰਕਾਰ ਕਿਸਾਨਾਂ ਦੇ ਰੋਧਾਂ ਗੁੱਸੇ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧ